ਕਰਨੀ ਪੈ ਜੂਗੀ ਪ੍ਰੈਸ ਬੰਦ। ਇਹਨੂੰ ਪਤਾ ਨਹੀਂ ਇਸ ਗੱਲ ਦਾ ਹੈ ਜੋ ਜੇ ਇੱਥੋਂ ਜਾਣ ਲੱਗੇ ਚੜ੍ਹ ਕੇ ਜਥੇ ਉਥਲ ਪੁਥਲ ਹੋ ਗਈ ਵੀ ਇਹ ਰੋਜ਼ ਲਿਖੀ ਜਾਂਦੇ ਨੂੰ ਬੰਦ ਕਰੋ, ਇਹਦਾ ਕੋਡ ਆਫ ਕੰਡਕਟ ਲਾਗੂ ਕਰੋ ਪ੍ਰੈਸ ਤੇ ਮਰਿਆਦਾ ਦਾ। ਇਹ ਧਰਮ ਦੇ ਖਿਲਾਫ ਜਾਂ ਧਰਮ ਚੋਂ ਕੱਢਿਆ ਹੋਇਆ ਕਿਉਂ ਲਿਖਦਾ, ਉਪੱਦਰ ਪੈਦਾ ਹੋ ਜਾਊਗਾ। ਸਰਕਾਰ ਕੀ ਕਰੂਗੀ? ਬੰਦ ਕਰ ਦੋ। ਸਰਕਾਰ ਨੂੰ ਕੀ ਕਰ ਲੂਗਾ ਇਹ? ਔਰ ਪ੍ਰੈਸ ਵਾਲਾ ਕੋਈ ਨਹੀਂ ਇਹਦੇ ਨਾਲ ਹੈਗਾ। ਪ੍ਰੈਸ ਤੇ ਵੀ ਕੋਈ ਕਾਨੂੰਨ ਲਾਗੂ ਹੁੰਦਾ। ਪ੍ਰੈਸ ਕੋ ਉਹ ਆਜ਼ਾਦੀ ਨਹੀਂ ਹੈ ਵੀ ਜੋ ਤੁਸੀਂ ਮਰਜ਼ੀ ਬੋਲੀ ਜਾਓ। ਆਜ਼ਾਦੀ ਵੀ ਕਿਸੇ ਮਰਿਆਦਾ ਦੇ ਵਿੱਚ ਹੈ ਨਾ, ਡਿਸਪਲਨ ਦੇ ਵਿੱਚ ਆਜ਼ਾਦੀ ਹੈ ਨਾ। ਕਹਿਣ ਵਾਲੀ ਉਹ ਗੱਲ ਕਰ ਸਕਦੇ ਹੋ, ਕੇਸ ਨਹੀਂ ਕਰ ਦਿੰਦੇ ਅਗਲੇ ਪ੍ਰੈਸ ਦੇ ਖਿਲਾਫ। ਜੋ ਮਰਜ਼ੀ ਨਹੀਂ ਬੋਲ ਸਕਦਾ ਕੋਈ ਵੀ ਆਦਮੀ, ਕਹਿਣ ਵਾਲੀ ਗੱਲ ਕਹਿ ਸਕਦਾ, ਜੋ ਗੱਲ ਬੋਲ ਸਕਦਾ, ਜੋ ਗੱਲ ਬੋਲਣ ਤੇ ਹਟਾਵੇ ਉਹ ਗੱਲ ਹੋਰ ਹੈ। ਹਾਂ,
ਦਾਸ ਜਾਨ ਮੋਹਿ ਕਰੋ ਕਰੀ ਸਹਾਇ।
ਦਾਸ ਜਾਨ ਮੋਹਿ ਕਰੀ ਸਹਾਇ, ਮੈਨੂੰ ਆਪਣਾ ਦਾਸ ਮੰਨ ਕੇ ਦੇਖੋ, ਦਾਸਾਂ ਦੀ ਸਹਾਇਤਾ ਕਰਦਾ, ਇਹ ਗੱਲ ਜ਼ਰੂਰ ਹੈ। ਆਪਣੇ ਆਪ ਨੂੰ ਦਾਸ ਮੰਨਦੇ ਦੇਖੋ, ਮੈਨੂੰ ਆਪਣਾ ਦਾਸ ਜਾਣ ਕੇ ਸਹਾਇਤਾ ਕੀਤੀ ਹੈ। ਇੱਕੋ ਜਗ੍ਹਾ ਦਾਸ ਨਹੀਂ ਲਿਖਿਆ ਹੋਇਆ, ਮੈਂ ਪਰਮ ਪੁਰਖ ਕਾ ਦਾਸ ਆ, ਇੱਥੇ ਦਾਸ ਫਿਰ ਲਿਖ ਦਿੱਤਾ।
ਆਪ ਹਾਥ
ਇਹ ਅਸੀਂ ਗੱਲਾਂ ਨਹੀਂ ਮੰਨੀਆਂ, ਇਹ ਗਲਤੀ ਹੈ ਸਾਡੀ, ਇੱਥੇ ਇਹ ਮੰਨਣੀਆਂ ਪੈਣਗੀਆਂ, ਧਰਮ ਤਾਂ ਠੀਕ ਹੋਊਗਾ। ਰੌਲਾ ਹੀ ਤਾਂ ਨੇ ਅਸੀਂ ਅਸਲ 'ਚ Gurmat ਸਹੀ ਰੂਪ 'ਚ ਨਾ ਦੇਖੀਏ, ਨਾ ਸਮਝੀਏ, ਨਾ ਮੰਨੀ। ਝਗੜੇ ਦੀ ਜੜ ਕਿੱਥੇ ਪਈ ਹੈ ਕਿ ਅਸੀਂ Gurmat ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਇਹ ਅਕਾਲ ਤਖਤ ਵਾਲਿਆਂ ਦੀ ਵੀ ਗਲਤੀ ਹੈ, ਵੀ ਨਹੀਂ ਕਰ ਰਹੇ, ਇਹ ਵੀ ਕਹਿੰਦੇ ਨੇ ਚੱਲੀ ਜਾਣ ਤੋਂ ਚਲਾਈ ਜਾਈਏ, ਏਦਾਂ ਹੀ ਡੰਗੜ ਪਾਊ, ਏਦਾਂ ਹੀ ਚੱਲਦਾ ਰਹੇ।
ਡੰਗ ਟਪਾਓ।
Gurmat ਇਹਨਾਂ ਕੋਲ ਵੀ ਬਹੁਤ ਹੈ, ਇਹ ਸਭ ਛੱਡਣਾ ਪਊਗਾ। ਇਹ ਤੇ ਜਾਇਜ਼ ਹੈ ਗੱਲ, ਇੱਥੇ ਤੱਕ ਤਾਂ ਜਾਇਜ਼ ਹੈ, ਪਰ ਆਹ ਹੈ ਨਹੀਂ ਜੀ, ਉਹ ਹੈ ਨਹੀਂ, ਇਹ ਤਾਂ ਗੱਲ ਕਿਸੇ ਨੇ ਨਹੀਂ ਮੰਨੀ। ਜਾਇਜ਼ ਗੱਲ ਹੈ ਜਿਹੜੀ ਮੰਨੀ ਜਾ ਸਕਦੀ ਹੈ, ਕਹੀ ਜਾ ਸਕਦੀ ਹੈ।
ਆਪ ਹਾਥ ਦਾ ਲਿਓ ਬਚਾਏ।
ਆਪ ਹੱਥ ਦੇ ਲਿਓ ਬਚਾਏ, ਉਹ ਆਪ ਹੱਥ ਦੇ ਕੇ ਮੈਨੂੰ ਹਰ ਜਗ੍ਹਾ ਤੇ ਬਚਾਇਆ ਹੈ। ਹੂੰ
ਅਬ ਜੋ ਜੋ ਮੈਂ ਲਖੇ ਤਮਾਸ਼ਾ,
ਆ ਹੁਣ ਜਿਹੜੇ ਜਿਹੜੇ ਹੁਣ ਮੈਂ ਉਹ ਗੱਲ ਜੋ ਜੋ ਮੈਂ ਤਮਾਸ਼ੇ ਦੇਖੇ ਨੇ ਇੱਥੇ ਸੰਸਾਰ ਦੇ ਵਿੱਚ, ਤਿਨ ਕੋ ਕਰਤ ਚਾਹਤ ਅਰਦਾਸਾ,
ਸੋ ਸੋ ਕਰੂੰ ਤੁਮੈ ਅਰਦਾਸਾ।
ਉਹ ਸੋ ਸੋ ਕਰੋ ਤੁਮੇ ਅਰਦਾਸਾ, ਮੈਂ ਤੁਹਾਡੇ ਸਾਹਮਣੇ ਉਹ ਪੇਸ਼ ਕਰਨੇ ਚਾਹੁੰਦਾ। ਅਰਦਾਸਾਂ ਦਾ ਮਤਲਬ ਪੇਸ਼ ਕਰਨਾ ਹੁੰਦਾ ਹੈ, ਅਰਦਾਸ ਦਾ ਵੀ ਆ ਗਿਆ ਅਰਥ।
ਅਰਦਾਸਾ।
ਇਹ ਅਰਦਾਸ ਹੈ ਨਾ, ਪੇਸ਼ ਕਰਨਾ ਹੁੰਦਾ ਕੁਛ ਸਾਹਮਣੇ,
ਜੋ ਪ੍ਰਭ ਕਿਰਪਾ ਕਟਾਚ ਦਿਖੈ ਹੈ,
ਬੇਨਤੀ ਪੇਸ਼ ਕਰਨੀ ਕੋਈ ਅਰਦਾਸ ਕਹਿੰਦੇ ਨੇ ਉਹਨੂੰ।
ਉਹ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਹਾਂਜੀ,
ਜੋ ਪ੍ਰਭ ਕਿਰਪਾ ਕਟਾਚ ਦਿਖੈ ਹੈ,
ਜੇ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੋਵੇ ਮੇਰੇ ਤੇ,
ਸੋ ਤਬ ਦਾਸ ਉਚਾਰਤ ਜੈ ਹੈ।
ਮੈਂ ਜੈ ਜੀ ਜੈ ਜੀ ਮੈਨੂੰ ਕਿਰਪਾ ਕਟਾਛ ਹੋ ਰਹੀ ਹੈ, ਜੋ ਜੋ ਮੈਨੂੰ ਦਿਖ ਰਿਹਾ ਹੈ, ਦਿਖਾ ਰਿਹਾ ਹੈ ਉਹ ਮੈਨੂੰ, ਸੋ ਬੋਲੇ ਜੋ ਪੇਖੇ ਅੱਖੀ, ਉਹ ਗੱਲ ਹੈ ਜੋ ਮੈਨੂੰ ਦਿਖਾ ਰਿਹਾ ਹੈ, ਕਿਰਪਾ ਕਟਾਛ ਕਰ ਰਿਹਾ, ਉਹੀ ਬੋਲ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬੋਲ ਰਿਹਾ,
ਅੰਕੀ ਸੋ ਤਬ ਦਾਸ ਉਚਾਰਤ ਜੈ ਹੈ।
ਉਹੀ ਉਚਾਰਦਾ ਮੈਂ। ਉਹ ਮਰਿਆ ਜਿਹੜੀ ਗੱਲ ਹੈ ਨਾ, ਸੋ ਬੋਲੇ ਜੋ ਪੇਖੇ ਅੱਖੀ, ਉਹ ਗੱਲ ਇੱਥੇ ਕਹਿਤੀ ਆਦ ਦੇ ਵਿੱਚ ਹੈ। ਸੁਣੀ ਸੰਤਨ ਕੀ ਸਾਚੀ ਸਾਖੀ ਹੈ, ਸਾਚੀ ਸਾਖੀ ਸਾਬਤ ਕਰਤੀ, ਗੱਲ ਸੱਚੀ ਕਹੀ ਹੈ, ਕੁਝ ਵੀ ਇਹ ਗੱਲ ਤੋਂ ਝੂਠ ਨਹੀਂ ਕਿਹਾ, ਜੋ ਪਿੱਛੇ ਵੀ ਕਹਾਣੀ ਕਹੀ ਹੈ, ਜੋ ਜੰਗ ਦਾ ਵੀ ਨਕਸ਼ਾ ਦੱਸਿਆ ਉਹਦੇ ਚ ਕਿਸੇ ਨਾਲ ਰਿਆਇਤ ਦਰਾਇਤ ਵਾਲੀ ਗੱਲ ਨਹੀਂ ਕੀਤੀ ਹੋਈ, ਜੋ ਦੇਖੀ ਆ ਉਹ ਕਹਿਤੀ।
ਜਿਹ ਜਿਹ ਬਿਦ ਮੈਂ ਲਖੇ ਤਮਾਸ਼ਾ,
ਜਿਹੜੀ ਜਿਹੜੀ ਤਰੀਕੇ ਨਾਲ ਮੈਂ ਤਮਾਸ਼ੇ ਦੇਖੇ ਨੇ,
ਚਾਹਤ ਤਿਨ ਕੋ ਕੀਓ ਪ੍ਰਕਾਸ਼ਾ।
ਮੈਂ ਉਹਨਾਂ ਦੇ ਉੱਤੇ ਰੋਸ਼ਨੀ ਪਾਉਣੀ ਚਾਹੁੰਦਾ, ਉਹਨਾਂ ਤੇ ਰੋਸ਼ਨੀ ਪਾਉਣੀ ਚਾਹੀ ਸੀ ਪਾਤੀ।
ਜੋ ਜੋ ਜਨਮ ਪੂਰਬਲੇ ਹੇਰੇ,
ਇੱਕ ਹੋਰ ਗੱਲ ਹੈ, ਹੁਣ ਜਿਹੜੇ ਮੈਂ ਪੂਰਬਲੇ ਜਨਮ ਲਏ ਨੇ ਉਹ ਮੈਨੂੰ ਸਮਰਨ ਜਿਨ੍ਹਾਂ ਦਾ ਹੋ ਗਿਆ, ਹੇਰੇ ਦਾ ਮਤਲਬ ਦੇਖ ਲੈ, ਹੇਰਾਂ ਰੋਟੀ ਕਾਰਨ ਗਲਾ ਕਟਾਵੇ ਕੌਣ,
ਕਾਰਨ।
ਹੇਰੇ ਮਨ ਦੇਖਣਾ ਹੁੰਦਾ।
ਹੇਰਾ ਵੀ ਨਹੀਂ ਦੇਖਣਾ ਹੁੰਦਾ। ਉਹ ਜਿਹੜੇ ਮੈਨੂੰ ਸੋਝੀ ਆ ਗਈ ਉਹਨਾਂ ਜਨਮਾਂ ਦੀ, ਪੂਰਬਲੇ ਜਨਮਾਂ ਦੀ,
ਕਹਿ ਸੋ ਪ੍ਰਭ ਪਰਾਕਰਮ ਤੇਰੇ।
ਉਹ ਮੈਂ ਤੇਰੀ ਪਰਾਕਰਮ ਨਾਲ ਕਹੇ ਨੇ ਪਿੱਛੇ ਜਿਹੜੇ ਕਹੇ ਆਏ, ਕਹੇ ਆਏ ਨਾ ਪਿੱਛੇ, ਉਹ ਪਿਛਲੇ ਜਨਮ ਦੀ ਗੱਲ ਹੈ।
ਜਨਮ ਪੂਰਬਲੇ
ਉਹ ਉਹ ਜਿਹੜੇ ਪਿੱਛੇ ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ Nanak ਰਾਏ,
ਹਾਂ, ਅੱਲਾਹ ਕੁਛ ਲੱਗੇ ਜਿਹੜੀ ਗੱਲ ਦੱਸੀ।
ਉਹ ਜਿਹੇ ਜੀ ਮੈਨੂੰ ਸੋਝੀ ਤੈਂ ਦਿੱਤੀ ਹੋ ਜੀ ਮੈਂ ਕਹਿਤੀ, ਉਹ ਇੱਥੇ ਆ ਕੇ ਉਹ ਗੱਲ ਦੀ ਸਿੱਟਾ ਕੱਢ ਦਿੱਤਾ ਕਿ ਉਹਨਾਂ ਨੂੰ ਪਤਾ ਵੀ ਮੈਂ ਕਹਿ ਕੇ ਆਇਆ ਕੁਛ ਉੱਥੇ ਪਿੱਛੇ।
ਦੁਹਰਾ ਫਿਰ
ਸਰਬ ਕਾਲ ਹੈ ਪਿਤਾ ਅਪਾਰਾ,
ਸਰਬ ਕਾਲ ਹੈ ਪਿਤਾ ਅਪਾਰ, ਹਮਾਰਾ ਅਪਾਰ।
ਅਪਾਰਾ।
ਦੇਵੀ ਕਾਲ ਕਾ ਮਾਤ ਹਮਾਰਾ।
ਹਾਂ, ਸਰਬ ਕਾਲ ਤਾਂ ਸਾਰਿਆਂ ਦਾ ਹੀ ਪਿਤਾ ਹੈ, ਅਪਾਰ ਹੈ।
ਦੇਵੀ ਕਾਲ ਕਾ ਮਾਤ ਹਮਾਰਾ।
ਕਿਹਦਾ ਪਿਤਾ ਹੈ? ਸਾਰਿਆਂ ਦਾ ਹੀ ਹੈ। ਜਿਹੜੀ ਦੇਵ ਕਾਲਕਾ ਹੈ ਉਹ ਬਾਤ ਹਮਾਰਾ। ਕਾਲਕਾ ਕੀ ਹੈ? ਜੋ ਮੇਰੀ ਇੱਛਾ ਹੈ, ਮੇਰੀ ਭੁੱਖ ਹੈ, ਉਹ ਕਾਲਕਾ ਹੈ। ਨਾਮ ਦੀ ਭੁੱਖ ਹੈ, ਨਾਮ ਦੀ ਜਿਹੜੀ ਭੁੱਖ ਹੈ ਮੇਰੇ ਅੰਦਰ, ਮੇਰੇ ਵਾਸਤੇ ਉਹੀ ਕਾਲਕ ਹੈ। ਤੂੰ ਮਾਤਾ, ਤੂੰ ਪਿਤਾ, ਤੂੰ ਮਾਤਾ। ਦੇਵੀ ਤੋਂ ਹੀ ਮਿਲਦਾ ਜੋ ਕੁਝ ਮਿਲਿਆ ਮੈਨੂੰ, ਹੁਕਮ ਤੋਂ ਹੀ ਮਿਲਿਆ ਹੈ। ਮਾਂ ਦੀ ਉਹ ਸਿੱਖਿਆ ਹੈ, Gurmat ਮਾਂ ਹੈ ਨਾ।
ਮਨੁਆ ਗੁਰ ਮੁਰ ਮਨਸਾ ਮਾਈ।
ਮਨੁਆ ਗੁਰ ਜਿਹੜਾ ਅੰਦਰਲਾ ਮਨ ਹੈ ਨਾ, ਜੀ ਤੋਂ ਇਹ ਬਾਹਰਲਾ ਮਨ ਪੈਦਾ ਹੁੰਦਾ। ਹੁਣ ਤਾਂ ਹੁਣ ਇਹਨਾਂ ਦਾ ਇੱਕੋ ਹੀ ਹੈ, ਦੋ ਹੈ ਨਹੀਂ। ਮਨੁਆ ਗੁਰ
ਮਨਸਾ ਮਾਈ।
ਮਨਸਾ ਮਾਈ, ਮਨ ਦੀ ਇੱਛਾ ਮਾਂ ਹੈ, ਮਨ ਦੀ ਇੱਛਾ ਨਾਮ ਉਹ ਮਾਂ ਹੈ।
ਜਿਨ ਮੋ ਕੋ
ਮਨ ਜਿਹੜਾ ਹੈ ਉਹ ਗੁਰ ਹੈ, ਗਿਆਨ ਸਰੂਪ ਹੈ, ਗਿਆਨ ਦੇ ਰਿਹਾ ਹੈ, ਮਨੇ ਗਿਆਨ ਕਰਾ ਰਿਹਾ ਹੈ, ਜੀਵ ਆਤਮਾ ਹੀ ਗਿਆਨ ਕਰਾ ਰਹੀ ਹੈ। ਸਰੀਰ ਗੁਰ ਨਹੀਂ ਹੈ। ਆ ਹੈ ਪੰਜ ਤੱਤਾਂ ਦਾ ਸਰੀਰ। ਨਾ ਸਰੀਰ ਕਿਸੇ ਦਾ ਗੁਰ ਹੈ, ਨਾ ਸਰੀਰ ਕਿਸੇ ਦੀ ਮਾਂ ਹੈ। ਗੁਰ ਮੈਨੇ ਪਿਤਾ ਹੀ ਹੁੰਦਾ। ਗੁਰ ਤਾਂ ਲਿਖਿਆ, ਪਿਤਾ ਨਹੀਂ ਲਿਖਿਆ।
ਮਨੁਆ ਗੁਰ
ਧਰਮ ਦਾ ਪਿਤਾ ਗੁਰ ਹੁੰਦਾ। ਇੱਥੇ ਧਰਮ ਦਾ ਪਿਤਾ ਗੁਰ ਹੁੰਦਾ, ਸਰੀਰ ਵਾਲਾ ਪਿਤਾ ਪਿਤਾ ਹੁੰਦਾ। ਧਰਮ ਦੇ ਦੁਨੀਆ ਵਿੱਚ ਪਿਤਾ ਗੁਰ ਨੂੰ ਕਹਿੰਦੇ ਨੇ। ਮਨੁਆ ਗੁਰ
ਮਨਸਾ ਮਾਈ।
ਮਨਸਾ ਮਾਈ। ਉੱਥੇ ਕੀ ਕਿਹਾ ਆਦਿ ਵਿੱਚ ਕੀ ਕਿਹਾ? ਮਤ ਮਾਤਾ ਸੰਤੋਖ ਪਿਤਾ। ਆ ਉਸੇ ਦੀ ਗੱਲ ਹੈ। ਮਤ ਮਾਤਾ ਸੰਤੋਖ ਪਿਤਾ। ਸੰਤੋਖੀ ਕੌਣ ਹੈ? ਮਨ ਸੰਤੋਖੀ ਹੋ ਗਿਆ ਨਾ, ਆਪੇ ਪਿਤਾ ਹੋ ਗਿਆ। ਸੰਤੋਖੀ ਨੂੰ ਆਉਣਾ, ਮਨ ਨੂੰ ਆਉਣਾ ਨਾ, ਮਨੇ ਗੁਰ ਹੋਣਾ। ਫਿਰ
ਮਨਸਾ ਮਾਈ
ਮਨ ਦੀ ਇੱਛਾ, ਮਨ ਦੀ ਭੁੱਖ ਕੀ ਹੈ?
ਮਤ ਮਤ ਮਾਤਾ
Gurmat ਦੀ ਭੁੱਖ ਹੈ। ਮਤ ਮਾਤਾ ਹੋ ਗਈ। ਲਫ਼ਜ਼ ਹੋਰ ਦੇ ਤੇ ਗੱਲ ਉਹੀ ਹੈ, ਗੱਲ ਉਹੀ ਹੈ। ਕਿਸੇ ਭਗਤ ਨੇ ਕਿਸੇ ਨੇ ਇਹ ਭਗਤ ਦਿੱਤੇ ਸੀ ਭੱਟਾਂ ਨੇ,
ਹਾਂ ਸੋਈ
ਭੱਟਾਂ ਦੇ ਸਵਈਆਂ ਸੀ ਇਹ ਗੱਲ। ਭੱਟਾਂ ਦੇ ਸਵਈਆਂ ਦੀ ਗੱਲ ਨੂੰ ਹੀ ਪਲਟਾ ਕੇ ਆਪਣੇ Gurmat ਦੇ ਅਨੁਸਾਰ ਕਹਿ ਰਹੇ ਨੇ। ਹੋਰ ਕਿਸੇ Guru ਨੇ ਗੱਲ ਨਹੀਂ ਸੀ ਕਹੀ, ਇਹ ਰਹਿ ਜਾਣੀ ਸੀ ਗੱਲ ਜੇ ਇੱਥੇ ਨਾ ਕਲੈਰੀਫਾਈ ਕਰਦੇ ਤਾਂ ਭੱਟਾਂ ਦੇ ਕੋਲ, ਕਿਉਂਕਿ ਉਹ ਭੱਟ ਲਿਆਏ ਸੀ, ਉਹ ਵੀ ਤਾਂ ਪਿੱਛੇ Gurbani ਕਦੇ ਨਹੀਂ ਸੁਣੀ ਭੱਟਾਂ ਨੇ ਗੱਲ। Gurbani ਜੋ ਗੱਲ ਨਹੀਂ ਸੁਣੀ ਹੋਈ ਹੈਗੀ ਭੱਟਾਂ ਨੇ। ਫਿਰ ਵੀ ਉਹਨਾਂ ਨੇ ਕਹਿਤਾ ਮਤ ਮਾਤਾ ਸੰਤੋਖ ਪਿਤਾ। ਉਹਨਾਂ ਕੋਲ ਵੀ ਕੁਛ ਹੈ ਪਿੱਛੇ। ਉਹ ਵੇਦ ਪੜ੍ਹੇ ਨੇ, ਉਹਨਾਂ ਦੇ ਬਜ਼ੁਰਗਾਂ ਦੇ ਲਿਖੇ ਨੇ ਵੇਦਾਂ ਦੇ ਅਰਥ, ਉਪਨਿਸ਼ਦਾਂ ਉਹਨਾਂ ਦੇ ਬਜ਼ੁਰਗਾਂ ਦੀਆਂ ਲਿਖੀਆਂ ਹੋਈਆਂ ਨੇ, ਉਹਨਾਂ ਦਾ ਖਾਨਦਾਨੀ ਸੀ। ਹਾਂ, ਥੋੜਾ ਜਿਹਾ ਭੁਲੇਖਾ ਲੱਗਿਆ ਹੋਇਆ ਸੀ, ਉਹ Guru ਘਰ ਨੇ ਕੱਢ ਦਿੱਤਾ। ਦਾਲ ਵਾਲਾ ਭੁਲੇਖਾ ਸੀ ਲੱਗਿਆ ਹੋਇਆ, ਦਾਲ ਦਾ ਨਹੀਂ ਸੀ ਪਤਾ ਉਹਨਾਂ ਨੂੰ। ਹਾਂਜੀ,
ਮਨੁਆ ਗੁਰ ਮਨ ਮਨਸਾ ਮਾਈ।
ਜਿਨ ਮੋ ਕੋ ਸੁਭ ਕਿਰਿਆ ਪੜਾਈ।
ਆ ਸ਼ੁਭ ਕਰਿਆ ਉਸਨੇ ਪੜ੍ਹਾਈ ਹੈ ਸਾਰੀ, ਸ਼ੁਭ ਕਰਿਆ।
ਜਬ ਮਨਸਾ ਮਨ ਮਇਆ ਵਿਚਾਰੀ।
ਜਬ ਮਨਸਾ ਮਨ ਮਾਇਆ ਵਿਚਾਰੀ, ਜਾਂ Gurmat ਦੀ ਮਨ ਦੇ ਵਿੱਚ ਵਿਚਾਰ ਕੀਤੀ, ਮਨਸਾ ਮਨ ਮਾਇਆ ਵਿਚਾਰੀ,
ਗੁਰ ਮਨੁਆ ਕਹਿ ਕਹਿਓ ਸੁਧਾਰੀ।
ਬਸ ਗੁਰ ਮਨੁਆ ਕਹਿ ਕੇ ਇਹ ਗੁਰ ਮਨੁਏ ਨੇ ਸੁਧਾਰ ਕੇ ਕਥਾ ਕਹੀ ਹੈ।
ਗੁਰ ਮਨੁਆ ਕਹਿ ਕਹਿਓ ਸੁਧਾਰੀ।
ਇਹ ਉਹਨੇ ਸੁਧਾਰ ਕੇ ਕਥਾ ਇਹ ਤਾਂ ਕਹੀ ਹੈ। ਉਹ ਮਨਸਾ ਦੀ ਜਿਹੜੀ ਮਾਇਆ ਸੀ, ਮਤਲਬ ਜਿਹੜੀ ਮਤ ਤੋਂ ਜਿਹੜੀ ਕਿਰਪਾ ਹੋਈ ਸੀ, ਮਤ ਜਾਗੀ ਸੀ, ਜਿਹੜੀ ਜਾਗੀ ਹੋਈ ਮਤ ਨੇ ਜੋ ਕੁਛ ਕਿਹਾ, ਜਾਗਦੀ ਹੈ ਜਦ ਮਤ ਤੇ ਪਿਛਲੇ ਜਿਹੜੇ ਨੇ ਉਹ ਸਿਮਰਨ ਹੋ ਜਾਂਦੇ ਨੇ। ਜਾਂ ਮਤ ਜਿੰਨਾ ਚਿਰ ਸੁੱਤੀ ਪਈ ਆ ਪਿਛਲੇ ਜਨਮਾਂ ਦਾ ਪਤਾ ਨਹੀਂ, ਜਾਂ ਮਤ ਜਾਗਦੀ ਹੈ ਉਹ ਸਿਮਰਨ ਹੋ।